ਇੱਕ ਡਾਇਲੌਗ ਜਿਹਾ ਬੜਾ ਮਸ਼ਹੂਰ ਆ, ਕਹਿੰਦੇ ਹੁੰਦੇ ਆ, "ਯੇ ਹੈਂ ਤਾਰਾ ਔਰ ਸਿਤਾਰਾ।" ਪਰ ਇਹ ਆ ਕਿਰਪਾਲ ਤੇ ਹਰਪਾਲ, ਤੇ ਦੋਨੇ ਭਰਾਵਾਂ ਦੀ ਜੋੜੀ ਆ। ਤੇ ਤੀਜਾ ਸਾਡਾ ਅੰਕਲ ਬੈਠੇ ਆ ਬਿੱਕਰ ਸਿੰਘ ਗਿਆਨੇ ਵਾਲੇ, ਮਤਲਬ ਮੇਰੇ ਪਿੰਡ ਦੇ ਆ। ਕਿਰਪਾਲ ਨਾਲ ਮੈਂ ਪੜ੍ਹਦਾ ਰਿਹਾ, ਮੈਂ ਤੇ ਕਾਲਾ ਇਕੱਠੇ ਪੜ੍ਹਦੇ ਰਹੇ ਆ। ਤੇ ਉਦੋਂ ਐਂ ਨਹੀਂ ਪਤਾ ਹੁੰਦਾ ਵੀ ਲਾਈਨ ਕਿੱਧਰ ਨੂੰ ਚੇਂਜ ਹੋ ਜਾਣੀ। ਅੱਜ ਇਹਨਾਂ ਦੀ ਕਲਾ, ਇਹਨਾਂ ਦੇ ਏਕੇ ਦਾ ਕਰਕੇ ਤੁਸੀਂ ਐਂ ਦੇਖੋ, ਰਾਮਾ ਮੰਡੀ ਦੇ ਵਿੱਚ ਸ਼ੋਰੂਮ ਆ। ਮੈਂ ਕਹਿੰਦਾ ਏਰੀਏ ਦੇ ਵਿੱਚ ਐਡਾ ਸ਼ੋਰੂਮ ਨਹੀਂ ਹੋਣਾ ਕਿਤੇ।
ਨਹੀਂ ਜੀ, ਆਪਣੇ ਰਾਮਾ ਮੰਡੀ ਏਰੀਏ 'ਚ ਤਾਂ ਹੈ ਨਹੀਂ।
ਪਿਆਰ ਖੱਟਿਆ, ਕੁਆਲਿਟੀ ਦਿੱਤੀ ਆ, ਕੁਆਲਿਟੀ ਦਾ ਕਰਕੇ ਸਾਰਾ ਨਾਮ ਬੋਲਦਾ ਇਹਨਾਂ ਦਾ। ਦੱਸੋ, ਇਹ ਕੋਈ ਐਂ ਨਹੀਂ ਹੈਗੀ ਵੀ ਆਪਾਂ ਰੈਡੀਮੇਡ ਕੱਪੜੇ ਦੀ ਦੁਕਾਨ ਕਹਿ ਦਈਏ ਜਾਂ ਸ਼ੋਰੂਮ ਕਹਿ ਦਈਏ, ਇਹ ਖੁਦ ਦੀ ਸਿਲਾਈ ਕੀਤੀ ਹੋਈ ਆ।
ਖੁਦ ਹੀ ਕੀਤੀ ਹੈ।
ਪੂਰਾ ਪਰਿਵਾਰ ਹੱਥੀਂ ਕੰਮ ਕਰਦਾ ਗਾ, ਮਿਹਨਤ ਕਰਦਾ ਗਾ ਤੇ ਮਿਹਨਤ ਦਾ ਕਰਕੇ ਇੱਥੋਂ ਤੱਕ ਆਇਆ। ਹਰ ਇੱਕ ਤਰ੍ਹਾਂ ਦੀ ਵੈਰਾਈਟੀ ਆ, ਮਤਲਬ ਜੈਂਟਸ ਦੇ ਵਿੱਚ ਜਿਹੜੀ ਵੀ ਚੀਜ਼ ਤੁਸੀਂ ਕੁੜਤਾ ਪਜਾਮਾ ਬਣਾਉਣਾ, ਜਾਕਟ ਬਣਾਉਣੀ ਆ, ਕੋਟ ਪੈਂਟ ਬਣਾਉਣਾ, ਬਾਸਕਟ ਬਣਾਉਣੀ ਆ, ਸਫਾਰੀ ਸੂਟ ਬਣਾਉਣਾ, ਹਾਂ, ਸ਼ੇਰਵਾਨੀ, ਜੋ ਮਰਜ਼ੀ।
ਸ਼ੇਰਵਾਨੀ ਵੀ।
ਤਾਂ ਉਹਦੇ ਵਾਸਤੇ ਸਮਾਂ ਕਿੰਨਾ ਕੁ ਲੱਗਦਾ ਗਾ?
ਸਮਾਂ ਬਸ ਵਿਆਹ ਸ਼ਾਦੀ ਵਾਲੇ ਵਾਸਤੇ 15 ਕੁ ਦਿਨ ਦਾ ਟਾਈਮ ਜੀ। ਵੈਸੇ ਕਮੀਜ਼ ਪਜਾਮਾ ਕੋਈ ਪੈਂਟ ਸ਼ਰਟ ਹੁੰਦੀ ਹੈ ਤਾਂ 10 ਕੁ ਦਿਨ ਦਾ ਟਾਈਮ।
ਮੈਂ ਕਹਿਣਾ ਪਹਿਲਾਂ ਕਹਿੰਦੇ ਹੁੰਦੇ ਇੱਥੋਂ ਵਾਲੇ ਦੂਰ ਦੁਰਾਡੇ ਜਾਂਦੇ ਸੀ, ਬਹੁਤਿਆਂ ਨੂੰ ਪਤਾ ਵੀ ਨਹੀਂ ਹੋਣਾ। ਅਸੀਂ ਕੋਈ ਉਹ ਨਹੀਂ, ਪੇਡ ਪ੍ਰਮੋਸ਼ਨ ਨਹੀਂ ਕਰ ਰਹੇ, ਸਾਡੇ ਭਰਾ ਆ ਗਏ। ਮੈਂ ਕਿਹਾ ਚੱਲ ਜਿਨ੍ਹਾਂ ਨੂੰ ਨਹੀਂ ਪਤਾ ਦੱਸ ਦਈਏ ਵੀ ਐਵੇਂ ਦੂਰ ਦੂਰ ਜਾਈ ਜਾਂਦੇ, ਦੂਰ ਵਾਲੇ ਹੁਣ ਇੱਥੇ ਆਉਣ ਲੱਗ ਗਏ। ਤਾਂ ਆਪਣੀ ਲੋਕੇਸ਼ਨ ਦੱਸ ਦਈਏ। ਹਰਪਾਲ ਡਿਜ਼ਾਈਨਰ ਆ, ਦੇਖ ਲਓ ਗਿਆਨੇ ਵਾਲੇ ਦਾ ਬੋਰਡ ਲੱਗਿਆ ਹੋਇਆ ਸਾਹਮਣੇ, ਬਸ ਇੱਥੇ ਆ ਜਾਣਾ ਤੁਸੀਂ। ਰਾਮਾ ਮੰਡੀ ਜ਼ਿਲ੍ਹਾ ਬਠਿੰਡਾ ਦੇ ਵਿੱਚ ਆ। ਨਹੀਂ ਰਾਮਾ ਮੰਡੀ ਕਈ ਦੂਜੇ ਜਲੰਧਰ ਵਾਲੀ ਸਮਝ ਲੈਂਦੇ ਆ। ਰਾਮਾ ਮੰਡੀ ਜ਼ਿਲ੍ਹਾ ਬਠਿੰਡਾ ਦੇ ਵਿੱਚ। ਤਾਂ ਤੁਸੀਂ ਕੋਈ ਵੀ ਕੱਪੜਾ ਸਿਲਾਉਣਾ ਤਾਂ ਇੱਕ ਵਾਰੀ ਮੈਂ ਕਹਿੰਦਾ ਜੇ ਤੁਸੀਂ ਆ ਗਏ ਤਾਂ ਨਸ਼ਿਆਂ ਵਾਂਗੂ ਨਸ਼ਾ ਲੱਗ ਜੂਗਾ, ਮੁੜ ਕੇ ਨਹੀਂ ਜਾਂਦੇ। ਜਿਨ੍ਹਾਂ ਦੇ ਡੈਡੀ ਹੋਰਾਂ ਨੇ ਇੱਥੋਂ ਸਮਾਏ ਸੀ, ਵਿਆਹ ਹੋ ਗਏ ਸੀ, ਉਹਨਾਂ ਦੇ ਬੱਚੇ ਵੀ ਇੱਥੋਂ।
ਹਾਂਜੀ, ਬੱਚੇ ਵੀ ਇੱਥੇ ਬਣਵਾ ਰਹੇ ਆ ਸਾਡੇ ਤੋਂ ਜੀ।
ਤੇ ਉਧਰ ਅੰਕਲ ਕੰਨੀ ਮਾਰ ਦਿੰਦੇ ਗਾ, ਉਹਨਾਂ ਨੇ ਵੀ ਇੰਨਾ ਕੁ ਪਿਆਰ ਖੱਟਿਆ ਵੀ ਜਿਹੜੇ ਉਹਨਾਂ ਦੇ ਪੁਰਾਣੇ ਕਸਟਮਰ ਚੱਲਦੇ ਆ ਗਏ, ਜਿਨ੍ਹਾਂ ਨੇ ਉਹਨਾਂ ਤੋਂ ਸਮਾਏ ਹੋਏ ਆ, ਅੱਜ ਕਿਰਪਾਲ ਤੇ ਹਰਪਾਲ ਨਾਲ ਜੁੜੇ ਹੋਏ ਆ ਉਵੇਂ। ਤੇ ਜਦੋਂ ਤੁਸੀਂ ਆ ਗਏ ਤੇ ਇਹਨਾਂ ਦੀ ਜਿਹੜੀ ਨਿਮਰਤਾ, ਇਹਨਾਂ ਦੀ ਬੋਲਬਾਣੀ ਆ, ਤੇ ਤੁਸੀਂ ਵੀ ਉਹਨਾਂ ਦੇ ਮੁਰੀਦ ਹੋ ਜਾਓਗੇ ਤੇ ਇੱਥੋਂ ਜਾਂਦੇ ਨਹੀਂ ਮੁੜ ਕੇ ਤੁਸੀਂ। ਤਾਂ ਜ਼ਰੂਰ ਆਉਣਾ, ਨੰਬਰ ਸਕਰੀਨ ਦੇ ਉੱਤੇ ਦਿੱਤਾ ਹੋਇਆ, ਇੱਕ ਵਾਰੀ ਆਸੇ-ਪਾਸੇ ਆ ਜਾਓ। ਰੇਟ ਕੰਨੀਓਂ ਵੀ ਜਾਇਜ਼ ਹੋਊਗਾ ਨਾ?
ਰੇਟ ਕੰਨੀਓਂ ਜਾਇਜ਼ ਜੀ।
ਰੇਟ ਕੰਨੀਓਂ ਵੀ ਜਾਇਜ਼ ਆ, ਕੋਈ ਐ ਨਹੀਂ ਹੈਗਾ ਵੀ ਯਾਰ ਕੋਈ ਰੇਟ ਵੱਧ ਲਾਤਾ।
ਨਾ ਸਿਲਾਈ ਦਾ ਰੇਟ ਆਪਣਾ ਜ਼ਿਆਦਾ ਜੀ, ਨਾ ਹੀ ਕੱਪੜੇ ਦਾ ਜ਼ਿਆਦਾ ਹਾਂਜੀ, ਸਿਰਫ 10% ਮਾਰਜਨ ਤੇ ਅਸੀਂ ਕੱਪੜਾ ਦੇ ਰਹੇ ਹਾਂ ਜੀ।
ਕੱਪੜੇ ਦਾ ਰੇਟ ਆ, ਹਾਂ। ਖੁਦ ਮਿਹਨਤ ਕਰਦਾ ਪਰਿਵਾਰ। ਠੀਕ ਆ ਜੀ, ਧੰਨਵਾਦ। ਕਰੋ ਸ਼ੇਅਰ ਤੇ ਕਰੋ ਸੰਪਰਕ ਇਸ ਨੰਬਰ ਤੇ।